ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ GS ਮੋਟਰ ਤਲਵੰਡੀ ਸਾਬੋ ਤੋਂ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਵੀਡੀਓ ਬਣਾਉਣੇ ਆ ਤੇ ਅੱਜ ਆਪਾਂ ਖਾਸ ਸਪੈਸ਼ਲੀ ਆਏ ਹੋਏ ਆ ਮਲੋਟ, ਜਿੱਥੇ ਕਿ ਟ- ਆਪਣੇ ਟਰੈਕਟਰਾਂ ਦੇ ਟਾਇਰ ਬਹੁਤ ਸਸਤੇ ਸਸਤੇ ਮਿਲਦੇ ਨੇ। ਇੱਕ ਵਾਰ ਤੁਸੀਂ ਚੈੱਕ ਕਰ ਸਕਦੇ ਹੋ, ਇਸ ਟਾਈਮ ਆਪਾਂ ਜਿਹੜਾ ਗੋਡਾਊਨ 'ਚ ਖੜੇ ਆ ਟਾਇਰ ਅ, ਤੂੰ ਅ, ਤੁਸੀਂ ਇੱਥੇ ਆ ਕੇ ਕਿਸੇ ਵੀ ਟਰੈਕਟਰ ਦਾ ਜਿਹੜਾ ਟ- ਟਾਇਰ ਖਰੀਦ ਸਕਦੇ ਹੋ, ਫਰੰਟ ਵਾਲੇ ਟਾਇਰ ਤੇ ਰੀਅਰ ਵਾਲੇ ਟਾਇਰ। ਬਾਕੀ ਟਾਇਰ ਤੁਹਾਨੂੰ ਇੱਥੇ ਬਿਲਕੁਲ ਓਰੀਜਨਲ ਮਿਲਣਗੇ, ਨਾ ਕਿਸੇ ਦੀ ਗੁੱਡੀ ਕੱਢੀ ਹੋਊ, ਨਾ ਕਿਸੇ ਤਾਰਾਂ ਕੱਢੀਆਂ ਹੋਣਗੀਆਂ। ਇੱਕ ਤੁਸੀਂ ਵੀਡੀਓ ਦੇਖੀ ਹੋਊ ਪਹਿਲਾਂ ਜਿਹੜੀ ਤੋਂ ਅਹ ਇੱਕ ਵੀਰ ਨੇ ਦੱਸਿਆ ਸੀ ਵੀ ਢਾਈ ਸੌ ਰੁਪਏ ਕਿਲੋ ਰੇਟ ਟਾਇਰਾਂ ਦਾ, ਪਰ ਉਹ ਵੀਡੀਓ ਫੇਕ ਸੀ ਕਿਉਂਕਿ ਉਹ ਟਾਇਰ ਸੀ ਜਿਹੜੇ ਜਾਪਾਨੀ ਸੀ। ਇਹ ਵਾਲੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਬਿਲਕੁਲ ਜਿਹੜੇ ਓਰੀਜਨਲ ਟਾਇਰ ਨੇ, ਕਿਸੇ ਟਾਇਰ ਦੀ ਗੁੱਡੀ ਨਹੀਂ ਕੱਢੀ ਹੋਣੀ। ਬਾਕੀ ਇਸ ਟਾਈਮ ਆਪਾਂ ਜਿਹੜਾ ਮਲੋਟ ਦੇ ਗੋਡਾਊਨ ਵਿੱਚ ਖੜੇ ਹੋਏ ਆ। ਸਾਰੇ ਵੀਰਾਂ ਨੂੰ ਪਤਾ ਜੀ, ਆਪਾਂ ਕੋਈ ਵੀ ਨਵਾਂ ਟਾਇਰ ਲੈਣ ਜਾਈਏ ਵੀ ਪਚਵੰਜਾ ਹਜ਼ਾਰ ਤੋਂ ਜਿਹੜੇ ਸਟਾਰਟ ਹੁੰਦੇ ਨੇ ਟਾਇਰ। ਇੱਥੇ ਜਿਹੜਾ ਤੁਹਾਨੂੰ ਬਹੁਤ ਅ, ਘੱਟ ਰੇਟ ਤੇ ਜਿਹੜੇ ਟਾਇਰ ਸਟਾਰਟ ਮਿਲਣਗੇ, ਯਾਨੀ ਕਿ ਦਸ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਜਿਹੜੇ ਟਾਇਰ ਖਰੀਦ ਸਕਦੇ ਹੋ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਪੂਰੀ ਦੀ ਪੂਰੀ ਚੈੱਕ ਕਰ ਸਕਦੇ ਹੋ। ਸੋ ਕਿਸੇ ਵੀ ਵੀਰ ਨੇ ਕਿਸੇ ਵੀ ਟਰੈਕਟਰ ਦਾ ਟਾਇਰ ਲੈਣਾ ਹੋਵੇ, ਕਿਸੇ ਵੀ ਗੱਡੀ ਦਾ ਟਾਇਰ ਲੈਣਾ ਹੋਵੇ, ਤੁਸੀਂ ਤਲਵੰਡੀ ਆਪਣੇ ਮਲੋਟ ਆ ਕੇ ਬਾਈਆਂ ਨੂੰ ਕਾਲ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਆਪਾਂ ਆਪਣੀ ਵੀਡੀਓ ਵਿੱਚ ਬੋਲ ਕੇ ਦੱਸ ਦਿਆਂਗੇ। ਸੋ ਕਿਸੇ ਵੀ ਵੀਰ ਨੇ ਕੋਈ ਵੀ ਟਾਇਰ ਲੈਣਾ, ਤੁਸੀਂ ਇੱਕ ਵਾਰੀ ਮਲੋਟ ਜ਼ਰੂਰ ਵਿਜ਼ਿਟ ਕਰੋ। ਬਾਕੀ ਤੁਹਾਨੂੰ ਜਿਹੜੇ ਟਾਇਰ ਆਪਾਂ ਇਸ ਸਾਈਡ ਵੀ ਚੈੱਕ ਕਰਵਾ ਦਿੰਦੇ ਹਾਂ, ਜਿੰਨੇ ਵੀ ਟਾਇਰ ਇੱਥੇ ਪਏ ਨੇ। ਫਰੰਟ ਵਾਲੇ ਟਾਇਰ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਫਰੰਟ ਵਾਲੇ ਟਾਇਰ ਵੀ ਜਿਹੜੇ ਬਿਲਕੁਲ ਵਧੀਆ ਕੰਡੀਸ਼ਨ ਦੇ ਤੁਹਾਨੂੰ ਮਿਲ ਜਾਣਗੇ।
ਨਵੇਂ ਵਾਂਗੂ ਅੱਸੀ ਪੈਸੇ ਟਾਇਰ ਪਏ ਨੇ, ਤਕਰੀਬਨ ਅੱਸੀ ਪੈਸੇ ਵਾਂਗੂ ਟਾਇਰ ਪਏ ਨੇ।
ਬਾਕੀ ਦੱਸ ਦਿਓ ਬਾਈ ਸਾਡਾ, ਤੁਸੀਂ ਥੋੜਾ ਉੱਚੀ ਬੋਲੋ।
ਬਾਕੀ ਆਹ ਸਾਰੇ ਟਾਇਰ ਦੇਖ ਸਕਦੇ ਹੋ, ਕੋਈ ਟਾਇਰ ਨਹੀਂ ਹੈਗਾ ਹੈਗਾ। ਬਾਕੀ ਜੇ ਕਿਸੇ ਐਕਸਲ ਉਸਲ ਵਗੈਰਾ ਹੋਰ ਟਰੈਕਟਰ ਦੇ ਟਾਇਰ ਚਾਹੀਦੇ ਨੇ ਤਾਂ।
ਆਇਸ਼ਰ ਵਗੈਰਾ ਮੰਨ ਲਓ ਸਾਰੇ ਜਿਹੜੇ ਅ, ਕਿਸੇ ਵੀ ਤੁਸੀਂ ਟਰੈਕਟਰ ਦਾ ਜਿਹੜਾ ਟਾਇਰ ਖਰੀਦਣਾ, ਤੁਹਾਨੂੰ ਜਿਹੜੇ ਸਾਰੇ ਟਾਇਰ ਇੱਥੇ ਮਿਲ ਜਾਣਗੇ ਬਹੁਤ ਘੱਟ ਰੇਟ ਤੇ। ਗੁੱਡੀ ਵਗੈਰਾ ਜਿਹੜੀ ਬਿਲਕੁਲ ਟਾਇਰਾਂ ਦੀ ਓਕੇ ਹੈ ਜੀ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਗੋਡਾਊਨ ਜਿਹੜੇ ਇੱਥੇ ਪ੍ਰੋਪਰਲੀ ਫੁੱਲ ਭਰੇ ਹੋਏ ਨੇ। ਸੋ ਕਿਸੇ ਵੀ ਵੀਰ ਨੇ ਕੋਈ ਵੀ ਜਿਹੜਾ ਇੱਥੇ ਟਾਇਰ ਲੈਣਾ, ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ। ਅਸੀਂ ਜਿਹੜਾ ਮੋਬਾਈਲ ਨੰਬਰ ਆ ਤੁਹਾਨੂੰ ਦੱਸ ਦਿਆਂਗੇ ਸਾਰਾ ਪ੍ਰੋਪਰਲੀ, ਆਪਣੇ ਵੀਡੀਓ ਵਿੱਚ ਲਿਖ ਕੇ ਵੀ ਲਾਵਾਂਗੇ ਥੰਬਨੇਲ। ਸੋ ਕਿਸੇ ਵੀਰ ਨੂੰ ਕੋਈ ਵੀ ਟਰੈਕਟਰ ਟਾਇਰ ਚਾਹੀਦਾ, ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ।